ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹਲੇ ਵੀ ਆਖਾਂ ਤੈਨੂੰ ਰੁੱਖ ਤੂੰ।
ਆਪਣੇ ਸਿੱਖਾਂ ਦੇ, ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਦੇਣੀ ਬੰਦ ਕਰੋ। ਤੁਸੀਂ ਇਹ ਭੁੱਲ ਚੁੱਕੇ ਆ ਕਿ ਜਿਸ ਕੋਠੀਆਂ ਦੇ ਵਿੱਚ, ਜਿਸ ਕਾਰਾਂ ਦੇ ਤੁਸੀਂ ਝੂਟ ਰਹੇ ਹੋ, ਇਹ ਪੰਜਾਬ ਦੇ ਕਿਸਾਨਾਂ ਦੀਆਂ ਵੋਟਾਂ ਨਾਲ ਤੁਸੀਂ ਜਿੱਤੇ ਹੋ। ਜਿੱਤ ਕੇ ਐਸ਼ੋ ਆਰਾਮ ਤੁਸੀਂ ਪਾਲ ਰਹੇ ਹੋ। ਤੁਸੀਂ ਮੋਦੀ ਦੇ ਆਪਣੀ ਸਰਕਾਰਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਲਈ ਤੁਸੀਂ ਸਾਡੇ ਬਜ਼ੁਰਗਾਂ ਖਿਲਾਫ ਜੋ ਭੱਦੀ ਸ਼ਬਦਾਵਲੀ ਬੋਲ ਰਹੇ ਹੋ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਵੀ ਬੋਲੇਗਾ, ਇਸ ਤੋਂ ਵੀ ਮਾੜੀ ਹਸ਼ਰ ਕਰਾਂਗੇ ਉਹਨਾਂ ਦੇ ਨਾਲ। ਸਾਡੀ ਸਵੇਰ ਸ਼ੁਰੂ ਹੁੰਦੀ ਹੈ ਇਹਦੇ ਨਾਲ। ਜਿਹੜੀਆਂ ਮਠਿਆਈਆਂ, ਜਿਹੜੀ ਚਾਹ ਤੁਹਾਡੀ ਰਸੋਈ ਵਿੱਚ ਸਵੇਰੇ ਬਣਦੀ ਹੈ ਨਾ, ਇਹ ਕਿਸਾਨਾਂ ਦੇ ਘਰਾਂ ਤੇ ਦੁੱਧ ਆ ਕੇ ਬਣਦੀ ਹੈ। ਇਹ ਤੁਹਾਡੀਆਂ ਫੈਕਟਰੀਆਂ 'ਚ ਨਹੀਂ ਤਿਆਰ ਹੁੰਦਾ, ਇਹ ਗੱਲ ਯਾਦ ਰੱਖੋ। ਇਹ ਸਾਡੀ ਚੇਤਾਵਨੀ ਆ ਬੀਜੇਪੀ ਦੇ ਲੀਡਰਾਂ ਨੂੰ ਤੇ ਉਹ ਚੱਪਲਾਂ ਚੱਟਣ ਵਾਲਿਆਂ ਨੂੰ ਜਿਹੜੀ ਕਿਸਾਨੀ ਦੇ ਖਿਲਾਫ ਬੋਲ ਰਹੇ ਨੇ। ਆਪਣੀਆਂ ਜ਼ੁਬਾਨਾਂ ਤੇ ਕੰਟਰੋਲ ਕਰੋ, ਬਿਆਨਬਾਜ਼ੀ ਸੋਚ ਸਮਝ ਕੇ ਕਰੋ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਨਤੀਜਾ ਭੁਗਤਣ ਲਈ ਤਿਆਰ ਰਹੋ। ਘਰਾਂ ਚੋਂ ਤੁਹਾਡਾ ਨਿਕਲਣਾ ਬੰਦ ਹੋ ਜਾਏਗਾ। ਇੱਕ ਤਾਂ ਸਮਝਾਉਣ ਆਇਆ, ਅੱਜ ਇਸ਼ਾਰਾ ਦੇਣ ਆਇਆ। ਇਸ ਤੋਂ ਵੱਧ, ਇਸ ਤੋਂ ਹੋਰ ਵੱਧ ਚੜ ਕੇ ਅਸੀਂ ਤੁਹਾਡੇ ਕੋਲ ਆਵਾਂਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਨੇ ਨਾ ਵੀ ਕਿਸਾਨ ਪਿਕਨਿਕ ਮਨਾਉਂਦੇ ਆ, ਮੇਰੇ ਨਾਲ ਆ ਕੇ ਇੱਥੇ ਗੱਲ ਕਰਨ, ਇਹਨਾਂ ਦੇ ਘਰ ਦੇ ਬਾਹਰ ਗੇਟ ਦੇ ਮੂਹਰੇ ਖੜੇ ਆ। ਤੁਸੀਂ ਦੱਸੋ, ਕਿੱਲੇ ਦੇ ਵਿੱਚ ਕਿੰਨਾ ਬੀਜ ਪੈਂਦਾ ਕਿਹੜੀ ਫਸਲ ਦਾ, ਕਨਾਲ 'ਚ ਕਿਹੜੀ ਫਸਲ ਦਾ ਕਿੰਨਾ ਬੀਜ ਪੈਂਦਾ, ਇੱਕ ਕਿੱਲੇ 'ਚ ਕਿੰਨੇ ਮਰਲੇ ਹੁੰਦੇ ਨੇ, ਕਿੰਨੀਆਂ ਸਰਸਾਈਆਂ ਹੁੰਦੀਆਂ, ਕਿੰਨੀਆਂ ਕਨਾਲਾਂ ਹੁੰਦੀਆਂ, ਇਹਨਾਂ ਨੂੰ ਪਤਾ ਨਹੀਂ ਹੋਣਾ। ਅੱਜ ਇਹ ਸਾਨੂੰ ਸਮਝਾਉਣਗੇ ਕਿ ਕਿਸਾਨ ਸੰਘਰਸ਼ ਕੀ ਹੁੰਦਾ। ਅਸੀਂ ਤੁਹਾਡੇ ਤੋਂ ਨਹੀਂ ਸਿੱਖਣਾ ਇਹ।
ਬੀਜੇਪੀ ਦੇ ਦੱਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੇ ਦੱਲੇ ਮੁਰਦਾਬਾਦ, ਡਿਕਸਨ ਸੂਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਿਕਸਨ ਸੂਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।